ਹੁੰਦੇ ਸੀ, ਕੁੜਤੇ ਤੇ ਟਾਕੀਆਂ ਲੱਗੀਆਂ ਹੁੰਦੀਆਂ ਸੀ, ਕੱਚੀਆਂ ਪਹੀਆਂ, ਪੈਰਾਂ 'ਚ ਜੋੜੇ ਨਹੀਂ ਸੀ ਹੁੰਦੇ, ਫਿੱਡੇ ਹੁੰਦੇ ਸੀ।
ਇਹਦੇ 'ਚ ਹੋਰ ਕੋਈ ਵੀ ਬੰਦਾ ਬਾਹਰਲੇ ਪਿੰਡਾਂ ਤੋਂ ਇਕੱਠਾ ਨਹੀਂ ਕੀਤਾ, ਸਾਡੇ ਪਿੰਡ ਦਾ ਨਰੋਲ ਇਕੱਠ ਆ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਰਾਜਾ ਵੜਿੰਗ ਜੀ ਦਾ, ਅੰਮ੍ਰਿਤਾ ਵੜਿੰਗ ਜੀ ਦਾ ਤੇ ਮੇਰੀ ਸਮੁੱਚੀ ਲੀਡਰਸ਼ਿਪ ਦਾ। ਤੇ ਮੈਂ ਵਿਸ਼ਵਾਸ ਦਿਵਾਉਣਾ ਜੀ, ਲਾਡੋਵਾਲ ਦੇ ਵਿੱਚੋਂ ਘੱਟੋ ਘੱਟ 85% ਵੋਟ ਜਿਹੜੀ ਆ ਸਾਡੇ ਕਾਂਗਰਸ ਦੇ ਹੱਕ 'ਚ ਭੁਗਤਣੀ ਹੈ।
ਸਾਡੇ ਇੱਥੋਂ ਇਸ ਸੀਟ ਤੋਂ ਜਿਹੜੇ ਸਥਾਪਿਤ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਰਣਜੀਤ ਸਿੰਘ ਬਿੱਟੂ ਸਾਹਿਬ ਸੀ, ਐਨ ਮੌਕੇ ਤੇ ਆ ਕੇ ਪਾਰਟੀ ਨੂੰ ਪਿੱਠ ਦਿਖਾਉਣ ਤੋਂ ਬਾਅਦ ਸਾਡੀ ਆਲਾ ਦਰਜਾ ਕਾਂਗਰਸ ਕਮੇਟੀ ਨੇ, ਕਹਿਣ ਤੋਂ ਭਾਵ ਰਾਹੁਲ ਗਾਂਧੀ ਜੀ ਨੇ ਬੜਾ ਪੁੰਨ ਛਾਣ ਕਰਕੇ ਫੈਸਲਾ ਕੀਤਾ। ਇਸੇ ਕਰਕੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੂੰ ਇੱਥੇ ਭੇਜਣਾ ਪਿਆ ਪਾਰਟੀ ਨੂੰ, ਤਾਂ ਕਿ ਇਸ ਹਰ ਕਿਸ ਇਹ ਇੱਕ ਤਰ੍ਹਾਂ ਦਾ ਸਬਕ ਸਿਖਾਉਣਾ ਬਣਦਾ ਜਿਹੜੇ ਇਸ ਤਰ੍ਹਾਂ ਦੇ ਦਲ ਬਦਲੂ ਲੋਕ ਆ।
ਸਕੂਲ ਕਾਲਜ ਨਹੀਂ ਸੀ ਹੁੰਦੇ, ਆ ਫਸਲਾਂ ਨਹੀਂ ਸੀ ਹੁੰਦੀਆਂ, ਬਾਜੇ ਬਾਜੇ ਕਿਸੇ ਵਿਰਲੇ ਘਰ ਨੂੰ ਦਾਣੇ ਪੂਰੇ ਆਉਂਦੇ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ nirpakh post, ਮੈਂ ਦਾਰਾ ਕਬੱਡੀ। ਜਿਵੇਂ ਆਪ ਸਭ ਨੂੰ ਪਤਾ ਵੀ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਆ ਉਹ ਨੇੜੇ ਆ ਰਹੀ ਆ। ਜਿਉਂ-ਜਿਉਂ ਇਲੈਕਸ਼ਨ ਨੇੜੇ ਆ ਰਹੀ ਹੈ ਤਾਂ ਜਿਹੜੇ ਸਿਆਸੀ ਪਾਰਟੀਆਂ ਨੇ ਉਹ ਆਪਣੇ ਆਪਣੇ ਜ਼ੋਰ ਅਜ਼ਮਾਇਸ਼ ਕਰ ਰਹੀ ਆ। ਅੱਜ ਅਸੀਂ ਪਹੁੰਚੇ ਹਾਂ ਪਿੰਡ ਲਾਡੋਵਾਲ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਕਾਂਗਰਸ ਪਾਰਟੀ ਦੇ ਰਾਜਾ ਵੜਿੰਗ ਜੀ ਦੇ ਧਰਮ ਪਤਨੀ ਬੀਬਾ ਅੰਮ੍ਰਿਤ ਵੜਿੰਗ ਜੀ ਇੱਥੇ ਪਹੁੰਚੇ ਨੇ ਤੇ ਇੱਥੇ ਪਹੁੰਚਣ ਤੇ ਜਿੱਥੋਂ ਇੱਥੋਂ ਦੇ ਸਰਪੰਚ ਸਾਹਿਬ ਬਾਦਸ਼ਾਹ ਲਾਡੋਵਾਲ ਉਹ ਸਾਡੇ ਕੋਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਬੀਬਾ ਅੰਮ੍ਰਿਤਾ ਵੜਿੰਗ ਜੀ ਕਾਂਗਰਸ ਪਾਰਟੀ ਤੋਂ ਸਪੈਸ਼ਲ ਤੌਰ ਤੇ ਤੁਹਾਡੇ ਪਿੰਡ 'ਚ ਆਏ ਨੇ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਡੇ ਰਾਜਾ ਵੜਿੰਗ ਜੀ ਦਾ, ਬੀਬੀ ਸਾਡੀ ਭੈਣ ਅੰਮ੍ਰਿਤਾ ਵੜਿੰਗ, ਸਾਡੇ ਪ੍ਰਧਾਨ ਮੇਜਰ ਸਿੰਘ ਜੀ ਮੁੱਲਾਪੁਰ ਤੇ ਸਾਡੇ ਸਾਬਕਾ ਵਿਧਾਇਕ ਸਰਦਾਰ ਕੁਲਦੀਪ ਸਿੰਘ ਜੀ ਵੈਦ, ਜਿਨ੍ਹਾਂ ਨੇ ਸਪੈਸ਼ਲ ਅੱਜ ਟਾਈਮ ਕੱਢਿਆ। ਸਾਡੀ ਭੈਣ ਅੰਮ੍ਰਿਤਾ ਵੜਿੰਗ ਦੀ ਡਿਊਟੀ ਲਾਈ ਆ ਵੜਿੰਗ ਜੀ ਨੇ ਕਿ ਇੱਥੇ ਚੋਣ ਪ੍ਰਚਾਰ ਲਈ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ, ਕਿਉਂਕਿ ਇੱਕ ਬਹੁਤ ਵੱਡਾ ਚਿਹਰਾ ਜੀ ਸਾਡੇ ਵੜਿੰਗ ਸਾਹਿਬ ਵੀ ਵੱਡਾ ਚਿਹਰਾ ਤੇ ਸਾਡੀ ਭੈਣ ਜਿਹੜੀ ਅੰਮ੍ਰਿਤਾ ਵੜਿੰਗ ਹੈ ਵੀ ਵੱਡਾ ਚਿਹਰਾ। ਸੋ ਇੱਥੇ ਸਪੈਸ਼ਲ ਤੌਰ ਤੇ ਉਚੇਚੇ ਤੌਰ ਤੇ ਪਹੁੰਚ ਰਹੇ ਨੇ। ਔਰ ਉਦੋਂ ਵੱਡਾ ਧੰਨਵਾਦ ਮੇਰੇ ਨਿੱਕੇ ਜਿਹੇ ਸੱਦੇ ਤੇ, ਸਾਡੇ ਪਿੰਡ ਦੇ ਸਾਡੀ ਪੰਚਾਇਤ ਦੇ ਨਿੱਕੇ ਜਿਹੇ ਸੱਦੇ ਤੇ ਆ ਤੁਸੀਂ ਦਿਖਾਓ ਇਕੱਠ ਮਗਰ ਵੀ ਜਿਹੜੀਆਂ ਬੀਬੀਆਂ, ਮੇਰੇ ਭਰਾ, ਮੇਰੀਆਂ ਭੈਣਾਂ ਸਾਡੇ ਪਿੰਡ ਦੇ, ਔਰ ਇਹਦੇ ਵਿੱਚੋਂ ਇੱਕ ਵੀ ਬੰਦਾ, ਚਲੋ ਇੱਕ ਦੋ ਚਾਰ ਬੰਦੇ ਅਸੀਂ ਮੰਨਦੇ ਆ ਵੀ ਜਿਹੜੇ ਲੀਡਰ ਸਾਹਿਬ ਦੇ ਨਾਲ ਆਏ ਆ, ਇਹਦੇ 'ਚ ਹੋਰ ਕੋਈ ਵੀ ਬੰਦਾ ਬਾਹਰਲੇ ਪਿੰਡਾਂ ਤੋਂ ਇਕੱਠਾ ਨਹੀਂ ਕੀਤਾ, ਸਾਡੇ ਪਿੰਡ ਦਾ ਨਰੋਲ ਇਕੱਠ ਆ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਰਾਜਾ ਵੜਿੰਗ ਜੀ ਦਾ, ਅੰਮ੍ਰਿਤਾ ਵੜਿੰਗ ਜੀ ਦਾ ਤੇ ਮੇਰੀ ਸਮੁੱਚੀ ਲੀਡਰਸ਼ਿਪ ਦਾ। ਤੇ ਮੈਂ ਵਿਸ਼ਵਾਸ ਦਿਵਾਉਣਾ ਜੀ, ਲਾਡੋਵਾਲ ਦੇ ਵਿੱਚੋਂ ਘੱਟੋ ਘੱਟ 85% ਵੋਟ ਜਿਹੜੀ ਆ ਸਾਡੇ ਕਾਂਗਰਸ ਦੇ ਹੱਕ 'ਚ ਭੁਗਤਣੀ ਹੈ ਜੀ।
ਮੌਜੂਦ ਨੇ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਮੇਜਰ ਸਿੰਘ ਜੀ ਮੁੱਲਾਪੁਰ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿਉਂ ਜਿਉਂ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਤੁਹਾਨੂੰ ਪਤਾ ਹਰ ਇੱਕ ਪਾਰਟੀ ਜ਼ੋਰ ਅਜ਼ਮਾਇਸ਼ ਕਰ ਰਹੀ ਹੈ। ਅੱਜ ਅੰਮ੍ਰਿਤਾ ਵੜਿੰਗ ਇੱਥੇ ਲਾਡੋਵਾਲ ਜੀ ਪਹੁੰਚ ਰਹੇ ਹਨ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਗੱਲ ਇਸ ਤਰ੍ਹਾਂ ਹੈਗੀ ਆ, ਲੁਧਿਆਣਾ ਲੋਕ ਸਭਾ ਸੀਟ ਸਾਡੀ ਇੱਕ ਪੰਜਾਬ ਦੀ ਬੜੀ ਅਹਿਮ ਸੀਟ ਆ।
ਸਾਡੇ ਇੱਥੋਂ ਇਸ ਸੀਟ ਤੋਂ ਜਿਹੜੇ ਸਥਾਪਿਤ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਰਮਨੀਤ ਸਿੰਘ ਬਿੱਟੂ ਸਾਹਿਬ ਸੀ, ਐਨ ਮੌਕੇ ਤੇ ਆ ਕੇ ਪਾਰਟੀ ਨੂੰ ਪਿੱਠ ਦਿਖਾਉਣ ਤੋਂ ਬਾਅਦ ਸਾਡੀ ਆਲਾ ਦਰਜਾ ਕਾਂਗਰਸ ਕਮੇਟੀ ਨੇ, ਕਹਿਣ ਤੋਂ ਭਾਵ ਰਾਹੁਲ ਗਾਂਧੀ ਜੀ ਨੇ ਬੜਾ ਪੁਣ ਛਾਣ ਕਰਕੇ ਫੈਸਲਾ ਕੀਤਾ। ਉਹਨਾਂ ਨੇ ਇਸੇ ਕਰਕੇ ਰਾਜਾ ਵੜਿੰਗ ਜੀ, ਜੋ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਇਸ ਕਰਕੇ ਇੱਥੇ ਭੇਜਿਆ ਤਾਂ ਕਿ ਰਵਨੀਤ ਸਿੰਘ ਬਿੱਟੂ ਮੁੜ ਲੋਕ ਸਭਾ ਵਿੱਚ ਕਿਸੇ ਨੂੰ ਨਜ਼ਰ ਨਾ ਆ ਸਕੇ।
ਠੀਕ ਹੈ ਜੀ।
ਅੱਜ 2 ਤਰੀਕ ਨੂੰ ਜਿਸ ਦਿਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਾ ਨੇ ਸਾਡੇ ਇਸ ਲੋਕ ਸਭਾ ਕੰਸਟੀਚੁਐਂਸੀ ਵਿੱਚ ਆਪਣਾ ਪੈਰ ਰੱਖਿਆ, ਉਸ ਦਿਨ ਬੜੇ ਜਾਹੋ ਜਲਾਲ ਦੇ ਨਾਲ ਸਮੁੱਚੇ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਸਵਾਗਤ ਹੋਇਆ। ਹੁਣ ਜਿਸ ਤਰੀਕੇ ਨਾਲ ਚੋਣ ਕੈਂਪੇਨ ਦੇ ਬਣੇ ਹੋਏ ਪ੍ਰੋਗਰਾਮ ਆ, ਉਸੇ ਤਹਿਤ ਸਾਡੀ ਬਹੁਤ ਹੀ ਸਤਿਕਾਰਯੋਗ ਭੈਣ ਅੰਮ੍ਰਿਤਾ ਵੜਿੰਗ, ਜਿਹੜੀ ਬੜੀ ਇੱਕ ਕਾਬਲ, ਸਮਰੱਥ ਤੇ ਬੜੀ ਤਖੱਲਮ ਨਾਲ ਆਪਣੀ ਗੱਲ ਜਚਾਉਣ ਦੀ ਜਾਂਚ ਰੱਖਦੀ ਆ, ਅੱਜ ਸਾਡੀ ਇਸ ਗਿੱਲ ਹਲਕੇ ਨਾਲ ਸੰਬੰਧਿਤ 14 ਪਿੰਡਾਂ ਦੇ ਇਹ ਪ੍ਰੋਗਰਾਮ ਬਣੇ ਆ। ਇਸ ਆਲੋਵਾਲ ਤੋਂ ਬਾਅਦ ਲਾਡੋਵਾਲ, ਲਾਡੋਵਾਲ ਤੋਂ ਬਾਅਦ ਬੰਕ ਡੋਗਰਾ ਵਗੈਰਾ ਤਲਵੰਡੀ ਹੁੰਦਿਆਂ ਹੋਇਆਂ ਸ਼ਾਮ 6 ਵਜੇ ਤੱਕ ਅੱਜ ਸਾਡੇ ਵਰਕਰ ਸਾਹਿਬਾਨ ਤੇ ਵੋਟਰ ਸਾਹਿਬਾਨਾਂ ਨਾਲ ਉਹਨਾਂ ਦਾ ਤਾਲਮੇਲ ਹੋਊਗਾ। ਸੋ ਉਹਦੇ ਤਹਿਤ ਅੱਜ ਅਸੀਂ ਲਾਡੋ ਵਾਲੇ ਪ੍ਰੋਗਰਾਮ।
ਤੁਹਾਡਾ ਕਹਿਣ ਦਾ ਮਤਲਬ ਆ ਵੀ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਲੁਧਿਆਣੇ ਭੇਜਣ ਦਾ ਮਤਲਬ ਵੀ ਰਵਨੀਤ ਬਿੱਟੂ ਜੀ ਨੇ ਜੋ ਕਾਂਗਰਸ ਨਾਲ ਕੀਤਾ ਉਹਨਾਂ ਨੂੰ ਹਰਾਉਣ ਦਾ ਮਤਲਬ।
ਵੈਸੇ ਤਾਂ ਦੇਖੋ, ਸਮੁੱਚੇ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਤੇ ਅਸੀਂ ਪਾਰਟੀ ਨੇ ਬੜੇ ਸੋਚ ਸਮਝ ਕੇ ਸਾਰੇ ਫੈਸਲੇ ਲਏ ਆ, ਪਰ ਇਹ ਸੀਟ ਇਸ ਕਰਕੇ ਥੋੜ੍ਹੀ ਜਿਹੀ ਅਹਿਮ ਹੋ ਗਈ, ਇਸੇ ਕਰਕੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੂੰ ਇੱਥੇ ਭੇਜਣਾ ਪਿਆ ਪਾਰਟੀ ਨੂੰ, ਤਾਂ ਕਿ ਇਸ ਹਰਗਿਜ਼ ਇਹ ਇੱਕ ਤਰ੍ਹਾਂ ਦਾ ਸਬਕ ਸਿਖਾਉਣਾ ਬਣਦਾ ਜਿਹੜੇ ਇਸ ਤਰ੍ਹਾਂ ਦੇ ਦਲ ਬਦਲੂ ਲੋਕ ਆ, ਜਿਹੜੇ ਐਨ ਮੌਕੇ ਤੇ ਆ ਕੇ ਆਪਦੇ ਸਵਾਰਥਾਂ ਦੀ ਖਾਤਰ ਇੱਕ ਜਗ੍ਹਾ ਤੋਂ ਛੱਡ ਕੇ ਦੂਸਰੀਆਂ ਪਾਰਟੀਆਂ ਨੂੰ ਮੂਵ ਕਰਦੇ ਆ। ਇਸ ਦਾ ਦੇਖੋ ਬਹੁਤ ਮਾੜਾ ਇੰਪ੍ਰੈਸ਼ਨ ਗਿਆ ਸਾਡੇ ਪੰਜਾਬ ਦੀ ਆਮ ਆਵਾਮ ਦੇ ਵਿੱਚ।
ਤੁਹਾਡੇ ਵੀ ਮੁੱਲਾਂਪੁਰ ਸਾਹਿਬ ਵੀ ਬਹੁਤ ਨੇੜੇ ਸਨ ਬਿੱਟੂ ਜੀ, ਤੁਹਾਨੂੰ ਕਿਵੇਂ ਲੱਗਿਆ ਜਦੋਂ ਪਾਰਟੀ ਛੱਡ ਗਏ?
ਦੇਖੋ ਨੇੜੇ, ਦੇਖੋ ਦੁੱਖ ਤਾਂ ਸਾਰਿਆਂ ਨੂੰ ਹੀ ਹੋਇਆ, ਕਿਉਂਕਿ ਕਾਂਗਰਸ ਪਾਰਟੀ ਨੇ ਬੜੇ ਲੰਮੇ ਸਮੇਂ ਤੋਂ ਉਹਨਾਂ ਨੂੰ ਇੱਕ ਸਮਰੱਥ ਆਗੂ ਬਣਾਉਣ ਵਾਸਤੇ ਸਾਡੀ ਆਲਾ ਦਰਜਾ ਕਾਂਗਰਸ ਕਮੇਟੀ ਦਾ ਬੜਾ ਵੱਡਾ ਉਹਨਾਂ ਤੇ ਹੱਥ ਸੀਗਾ, ਜਿਨ੍ਹਾਂ ਨੇ ਤਿੰਨ ਵਾਰੀ ਲੋਕ ਸਭਾ ਦਾ ਮੈਂਬਰ, ਯੂਥ ਦਾ ਪ੍ਰਧਾਨ ਬਣਾ ਕੇ ਇੱਥੇ ਤੱਕ ਉਹਨਾਂ ਨੂੰ ਪਹੁੰਚਦਾ ਕੀਤਾ। ਜਦੋਂ ਐਡਾ ਵੱਡਾ ਕੱਦ ਹੋਣ ਤੋਂ ਬਾਅਦ ਜਦੋਂ ਕੋਈ ਪਾਰਟੀ ਨੂੰ ਪਿੱਠ ਦਿਖਾਉਂਦਾ ਤੇ ਫਿਰ ਪਾਰਟੀ ਨੂੰ ਦੁੱਖ ਤਾਂ ਲੱਗਦਾ ਹੀ ਆ। ਜਿਸ ਤਰੀਕੇ ਨਾਲ ਇਕੱਲੇ ਇਕੱਲੇ ਵਰਕਰ ਤੇ ਵੋਟਰ ਨੇ ਬੁਰਾ ਮਨਾਇਆ, ਉੱਥੇ ਮੇਜਰ ਸਿੰਘ ਮੁੱਲਾਂਪੁਰ ਨੂੰ ਵੀ ਬਹੁਤ ਬੁਰਾ ਲੱਗਿਆ। ਦੋਸਤੀ ਇੱਕ ਵੱਖਰੀ ਗੱਲ ਆ, ਪਰ ਜਦੋਂ ਆਪਾਂ ਕਿਸੇ ਨਾਲ ਧਰੋਹ ਕਰਦੇ ਹਾਂ ਤੇ ਮੇਰਾ ਖਿਆਲ ਸਾਡੇ ਪੰਜਾਬ ਦੀ ਜਿਹੜੀ ਜਨਤਾ ਉਹ ਉਹਨੂੰ ਬਖਸ਼ਦੀ ਨਹੀਂ ਕਦੇ ਵੀ ਧਰੋਹੀ ਲੋਕਾਂ ਨੂੰ।
ਇਹ ਸਨ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਮੇਜਰ ਸਿੰਘ ਜੀ ਮੁੱਲਾਂਪੁਰ, ਜਿਨ੍ਹਾਂ ਨੇ ਬਿੱਟੂ ਦੇ ਭਾਜਪਾ ਵਿੱਚ ਜਾਣ ਤੇ ਦੱਸਿਆ ਵੀ ਉਹਨਾਂ ਨੇ ਪਾਰਟੀ ਦੇ ਨਾਲ ਬਹੁਤ ਹੀ ਵੱਡਾ ਧਰੋਹ ਕੀਤਾ ਵਾ। ਉੱਥੇ ਹੀ ਉਹਨਾਂ ਨੇ ਅੱਜ ਮੈਡਮ ਅੰਮ੍ਰਿਤਾ ਵੜਿੰਗ ਜੀ ਜੋ ਲਾਡੋਵਾਲ ਦੇ ਵਿੱਚ ਪਹੁੰਚੇ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ।